ਇਸ ਤੋਂ ਦੇ ਸਾਰੇ ਧਿਆਨ ਜਿਹੜੀ ਸਟੇਟਮੈਂਟ ਅੱਜ ਵੀ ਸੀ ਪੂਰਲੀ ਰੈਪੀਟਿਵ ਨੂੰ ਲੱਗਦਾ ਉਹਨਾਂ ਨੂੰ ਖੁਦ ਹੀ ਨਹੀਂ ਸੀ ਪਤਾ ਕਿ ਕਹਿਣਾ ਸੀ ਇਹ ਦੱਸਮਿਆ ਪੰਜਾਬ ਦੇ ਲੋਕਾਂ ਨੂੰ ਪੇਸ਼ਾਨਾ ਨੂੰ ਕੋਈ ਕੁਝ ਵੀ ਇਹਨਾਂ ਨੇ ਇਸ ਤੋਂ ਬਿਲੇ ਵਾਦੇ ਕੀਤੇ ਸੀ ਸਾਰੇ ਵਾਦੇ ਆ ਪੂਰਲੀ ਤਰੀਕੇ ਨਾਲ ਤੋੜ ਦਿੱਤੇ ਆ ਤਾ ਤਿੰਨ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਡਾਕੂਮੈਂਟ ਪਹਿਲੀ ਤੁਹਾਨੂੰ ਮੈਂ ਚਿੱਠੀ 21 ਅਗਸਤ ਦੀ ਦੇ ਦਿੱਤ ਲੱਗਾ ਸਰ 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 ਇਹ ਲਿਖੀ ਹੈ ਚੀਫ ਇੰਜੀਨੀਅਰ ਵਿਜੀਲੈਂਸ ਮੇਰੇ ਘਰ ਆਓ ਕਰੋ ਵਿਚ ਵਿੱਚ ਵਾਹ ਕੈਮਰਾ ਵੀ ਫਿਲਸਾ ਲਗਾਉਣਾ ਹੈ 21 ਅਗਸਤ ਨੂੰ ਚੀਫ ਇੰਜੀਨੀਅਰ ਵਿਜੀਲੈਂਸ ਚੀਫ ਇੰਜੀਨੀਅਰ ਡਰੇਨੇਜ ਨੂੰ ਚਿੱਠੀ ਲਿਖਿਆ ਉਹਦੇ ਚੋ ਕਹਿ ਰਿਹਾ ਕਿ ਜਿਹੜੇ ਟੈਂਡਸ ਲਗਾਏ ਨੇ ਉਹਨਾਂ ਨੂੰ ਰੀਸਿੰਕ ਕਰ ਦਿਓ ਸੋਨਾ ਉੱਤੇ ਦੋ ਢਾਈ ਤੇ ਕੰਮ ਹੀ ਨਹੀਂ ਹੋਇਆ ਉਹਨਾਂ ਕਹਿੰਦੇ ਕਿ ਬਹੁਤੇ ਕੰਮ ਹੋਏ ਨਹੀਂ ਤੇ ਆਲਮੋਸਟ ਬਾਉਂਸਿੰਗ ਕੰਮ ਹੋਇਆ ਮੈਂ ਦਸਣਾ ਚੈਨਲ ਤੇ ਸਾਡੇ ਗੋਇਲ ਸਾਹਿਬ ਤੇ ਮੁੱਖ ਮੰਤਰੀ ਜੀ ਇਹ ਸਾਰੇ ਗੱਲ ਕਹਿ ਰਹੇ ਸੀ ਕਿ ਬਿਲਕੁਲ ਮਿਸਲੀਡ ਕਰ ਰਹੇ ਨੇ ਹੁਣ ਇਹਦੇ ਵਿੱਚ ਇੱਕ ਲਿਸਟ ਸਾਰੇ ਨੂੰ ਪਹਿਲੇ ਦੇ ਵਿੱਚ ਪਹਿਲਾ ਨਾਂ ਹੈ ਜੀ ਅਨੱਕਪੁਰ ਸਾਹ ਆ ਕੰਮ ਨੇ ਚਾਰ ਜਿਹੜੇ ਇਹਨਾਂ ਨੇ ਮੁਕੰਮਲ ਨਹੀਂ ਕੀਤੇ ਜੇ ਨਹੀਂ ਸੀ ਇਹ ਰਹਿ ਉੱਪਰ ਡਰੇਨੇਜ ਡਿਵੀਜ਼ਨ ਉਹਦੇ ਛੇ ਕੰਮ ਉਸ ਤੋਂ ਬਾਅਦ ਆ ਜਾਂਦਾ ਹੈ ਐਸਐਸ ਡਰੇਨੇਜ ਡਿਵੀਜ਼ਨ ਵਾਲੀ ਜਿਹੜੀ ਉਹਦਾ ਇੱਕ ਕੰਮ ਹੈ ਇਸ ਤਰ੍ਹਾਂ ਹੀ ਤੁਸੀਂ ਆ ਪਟਿਆਲੇ ਦੀ ਲਿਸਟ ਇਹ ਅੱਠ ਕੰਮ ਨੇ ਆ ਬੇਖੋ ਤੁਹਾਡੇ ਸਾਹਮਣੇ ਜਿੱਤੇ ਕੋਈ ਵੀ ਕੰਮ ਵਿੱਚ ਖਾਮੰਦੀ ਕਰ ਸਕੇ ਇਹ ਰਿਸ਼ਤੋ ਅਗਲੇ ਪਾਸੇ ਆ ਪਠਾਨਕੋਟ ਦੀ ਤੇ ਸ੍ਰੀ ਹਰਗੋਬਿੰਦਪੁਰ ਇਹਦੀ ਲਿਸਟ ਹੈ ਜੀ ਅਨਕੰਪਲੀਟ ਵਰਕਸ ਦੀ ਮੈਂ ਜਿਹੜੇ ਕਹਿੰਦੇ ਸੀ ਅਸੀਂ 100% ਫਲਡਸ ਦੀ ਪ੍ਰੋਟੈਕਸ਼ਨ ਤੇ ਕੰਮ ਕੀਤਾ ਇਹਦੇ ਚ ਤਕਰੀਬਨ ਸੱਤ ਕੰਮ ਨੇ ਪਠਾਨਕੋਟ ਦੇ ਇੱਕ ਸ੍ਰੀ ਹਰਗੋਬਿੰਦਪੁਰ ਹਲਕੇ ਦਾ ਕੰਮ ਆ ਚਾਲ ਫਰੂਜ਼ਪੁਰ ਤੇ ਇਸ ਤੋਂ ਅੱਗੇ ਪਛੰਡੇ ਦੇ ਆ ਪੰਜ ਕੰਬਟੇਡੇ ਜਿੱਤੇ ਕੋਈ ਕੰਮ ਨਹੀਂ ਹੋਇਆ ਇੱਕ ਦੇ ਚਿੱਠੀ ਹੈ ਸੋ ਇਹ ਪ੍ਰੂਫ ਕਰਦੀ ਹੈ ਦੂਸਰੀ ਤੁਹਾਨੂੰ ਮੈਂ ਚਿੱਠੀ ਸ਼ੇਅਰ ਕਰ ਰਿਹਾ ਜਿਹੜੀ ਚੀਫ ਇੰਜੀਨੀਅਰ ਡਰੇਨੇਜ ਆ ਮਾਈਨਸ ਜੀਓਲੋਜੀ ਨੇ ਲਿਖੀ ਹੈ ਇਹ ਲਿਖੀ ਹੈ ਕਿ 26 ਜੁਲਾਈ 26 ਜਿਹੜਾ ਤੁਹਾਨੂੰ ਪਤਾ ਹੋਵੇਗਾ ਸਾਰੇ ਸਮੂਹ ਕਿ 26 27 ਨੂੰ ਹੀ ਪ੍ਰਸ਼ਾਸਨ ਦੀ ਸ਼ੁਰੂਆਤ ਹੋਈ ਸੀ ਇਹ ਸਾਰੇ ਸੁਪਰਡੈਂਟਸ ਜਿਹੜੇ ਐਸ.ਈ.ਜ਼ ਨੇ ਐਗਜ਼ੀਕਟਿਵ ਇੰਜੀਨੀਅਰਸ ਨੇ ਉਹਨਾਂ ਨੂੰ ਕਿਹਾ ਕਿ 1 ਲੱਖ ਬੈਗ ਇਮੀਡੀਟਲੀ ਆ ਜਿਹਨੇ ਜਿਹਨੇ ਚੇਤ ਪਾ ਕੇ ਅਸੀਂ ਆਪਣੇ ਜਿਹੜੇ ਬੈਂਕ ਬਿਲਡਸ ਨੇ ਇਹਨਾਂ ਨੂੰ ਜਿੱਥੇ ਬੰਦ ਮਜ਼ਬੂਤ ਕਰਨੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਇਹ ਐਨੇ ਬੈਗ ਸੀ ਸਾਨੂੰ ਲੋਡ ਪੈਲੀ ਉਹਦਾ ਮਤਲਬ ਜਿੱਦਣ ਪ੍ਰਸ਼ਾਸਨ ਸ਼ੁਰੂ ਹੋਈ ਉਹ ਲੋ ਬੈਗ ਤੇ ਚਿੱਟੀਆਂ ਜਾਣਗੀਆਂ ਇੱਕ ਲੱਖ ਬੈਗ ਦੀ ਚਿੱਠੀ ਜਾਰੀ ਹੈ ਕਿ ਇਹ ਬੋਝ ਤੇ ਉਦੋਂ ਤੋਂ ਸਾਰੇ ਪੰਜਾਬ ਦੇ ਵਿੱਚ ਤੇ ਵਿਸ਼ੇਸ਼ ਤੌਰ 'ਤੇ ਸਾਡੇ ਸਾਰੇ ਰੀਜ ਪ੍ਰਸ਼ਾਸਨ ਸ਼ੁਰੂ ਹੋ ਗਿਆ। ਆ ਤੀਸਰੀ ਚਿੱਠੀ ਹੈ ਇਹ ਕ੍ਰਿਸ਼ਨ ਕੁਮਾਰ ਜੀ ਦੀ ਚਿੱਠੀ ਹੈ ਪ੍ਰਿੰਸੀਪਲ ਸੈਕਟਰੀ। ਇਹ ਚਿੱਠੀ ਹੈ ਜੇ ਡੇਟਡ 28 ਸਤ ਜਦੋਂ ਬਰਸਾਤ ਸ਼ੁਰੂ ਹੁੰਦੀ ਹੈ ਉਸ ਤੋਂ ਇੱਕ ਦਿਨ ਪਹਿਲੇ ਇਹਦੇ ਲਿਖਿਆ ਕਿ ਪ੍ਰੋਵਾਈਡਿੰਗ ਈਸੀ ਬੈਗਸ ਪਬਲਿਕ ਜੀਓ ਬੈਗਸ ਔਰ ਲੱਡ ਪ੍ਰੋਟੈਕਸ਼ਨ ਵਰਕਸ ਕਲੀਨਿੰਗ ਆਫ ਗਰੇਨਸ ਪਾਲਿੰਗ ਵਿਦਰ ਸਿਟੀ ਰੀਚਸ ਅੰਡਰ ਰਿਸਪੌਨਸਿਬਿਲਟੀ ਲਿਮਿਟਸ ਆ ਉਹਨਾਂ ਦੀਆਂ ਚਿਕਨੀਆਂ ਨੇ ਇਹ ਕਲੀਆਂ ਜੀਆਂ ਨੇ ਇਹਨਾਂ ਦੀ ਸਫਾਈ ਦਾ ਪ੍ਰਬੰਧ ਆਪਾਂ ਕਰੀਏ ਆ ਉਹਨਾਂ ਦਾ ਸਾਰਿਆਂ ਦਾ ਲਿਸਟ ਹੈ ਸ਼ਹਿਰਾਂ ਦੀ ਉਦਯੋਗਿਕ ਰੋਪੜ ਮਾਨਸਾ ਰੋਪੜ ਤੇ ਰਾਂਧਪੁਰ ਸਾਹ ਪਟਿਆਲਾ ਸੰਗਰੂਰ ਲੁਧਿਆਣਾ ਗੁਰਦਾਸਪੁਰ ਮੁਹਾਲੀ ਅ ਅ ਅਜੀਤ ਸਿੰਘ ਨਗਰ ਹਾਜ਼ਿਲ ਦਾ ਤਰਨਤਾਰ ਨੰਬਰ ਸੇ ਜਿਲੰਦਰ ਹੁਸ਼ਿਆਰਪੁਰ ਤੇ ਪਹੁੰਚਦਾ। ਉਹਦਾ ਮਤਲਬ ਇਹ ਸਾਰਿਆਂ ਸੀ ਤੁਹਾਨੂੰ ਚਿੱਠੀਆਂ ਤਾਂ ਦੇ ਰਹੇ ਆ ਕਿ ਉਦੋਂ ਤੱਕ ਤੇ ਇਹ ਚਿੱਠੀਆਂ ਹੀ ਪਾ ਰਹੇ ਨੇ। ਸਫਾਈ ਦੀ। ਤੇ ਬਰਸਾਤ ਉਹਦੇ ਨੂੰ ਸ਼ੁਰੂ ਹੋ ਜਾਂਦੀ ਹੈ ਤੇ ਮੈਨੂੰ ਦੱਸੋ ਸਪਾਈਕਰ ਦੋ ਇਹ ਅਸੀਂ ਤੁਹਾਨੂੰ ਸਾਰੀਆਂ ਚੀਜ਼ਾਂ ਵੀ ਪ੍ਰੋਵਾਈਡ ਕਰਨ ਲੱਗੇ ਜ਼ੈਰ ਸ਼ੋਜ਼ ਬਿਯੋਂਡ ਡਾਊਟ ਕਿ ਇਸ ਬ੍ਰਿਸਟ ਟੈਕਨੀਸ਼ੀਅਨ ਕੁਮਾਰ ਤੇ ਅਜੀਵ ਇੰਜੀਨੀਅਰਸ ਕੰਪਲੀਟਲੀ ਫੇਲ ਹੋਏ ਨੇ ਇਹਨਾਂ ਨੇ ਬਿਲਕੁਲ ਜਦੋਂ ਹੁਣ ਬਰਸਾਤ ਤੇ ਸ਼ੁਰੂ ਹੋਈ ਉਦੋਂ ਆ ਕੇ ਰਡੀਬਨ ਬੈਈਏ ਜਿੰਦਾ ਦੇ ਸ਼ੁਰੂ ਹੋਈ ਜੋ ਸਾਰੇ ਇਸ ਸਪੈਸ਼ਲ ਸੈਸ਼ਨ ਦਾ ਰਿਜ਼ਲਟ ਅਲਟੀਮੇਟਲੀ ਥੇਅਰ ਜ਼ੀਰੋ ਹੀ ਨੇ ਜਿਸਾ ਪਹਿਲੇ ਦਿਨ ਹੀ ਸੈਸ਼ਨ ਸੱਤੇ ਨੇ ਉਹਦਾ ਕੋਈ ਰਿਜ਼ਲਟ ਨਹੀਂ ਸੀ ਇਸ ਤੋਂ ਇਲਾਵਾ ਉਹ ਜਿਹੜੇ ਨਵੇਂ ਬਿੱਲ ਲੈ ਕੇ ਆਉਂਦੇ ਨੇ ਉਹਦੇ ਬਾਰੇ ਆ ਸਾਡੇ ਬਾੜਾ ਸਾਹਿਬ ਸਬਰੀਂਦਨ ਸਿੰਘ ਬਾੜਾ ਜੀ ਆਮਲੇ ਇੱਕਾਸਪਰ ਆਪਣੀ ਗੱਲ ਰੱਖਣਾ ਚਾਹਾਂਗੇ ਕਿ ਬਹੁਤ ਸਾਰੇ ਬਾਈਰਨ ਸਾਹਿਬ ਤੇ ਜਿਹੜੀ ਗੱਲਈ ਹੈ ਰੇਸ਼ਰ ਕੁਮਾਰ ਦੇ ਬੰਦ ਹੋਏ ਨੇ ਉਹਦੇ ਇੱਕ ਬੜਾ ਟਾਈਮ ਬੰਦੇ ਉਹਨਾਂ ਦੇ ਬਾਹਰ ਤੋਂ ਦੱਸਣਾ ਚਾਹੁੰਦਾ ਜਿਹੜੀ ਵਾਰ-ਵਾਰ ਚੱਲ ਕੇ ਰਹੇ ਆ ਤੇ ਰੇਸ਼ਰ ਕੁਮਾਰ ਦੀ ਸਸਪੈਂਸ਼ਨ ਤੋਂ ਮੰਗ ਰਹੇ ਉਹਦੇ ਲੌਜੀਕਲੀ ਤੁਹਾਨੂੰ ਆਪਸਾ ਦੱਸਾਂ ਦਾ ਐਕਸ਼ਨ ਰਿਟਨ ਸਸਪੈਂਡ ਕੀਤਾ ਗਿਆ। ਸੋ 12-15 ਦਿਨ ਪਹਿਲਾਂ ਉੱਥੇ ਜੁਆਇਨ ਕਰਦਾ। ਔਰ ਮਾਦੋਪੁਰ ਹੈ। ਇਸ ਦਿਨ ਉਹ ਬੰਦਾ ਉੱਥੇ ਮਾਦੋਪੁਰ ਹੈਡ ਤੇ ਜਿਹਦੀ ਡੈਥ ਹੋਈ ਆ। ਗੈਜੁਐਲਟੀ ਜਿਹੜੀ ਹੋਈ ਆ। ਉਹ ਸਰਕਾਰ ਔਰ ਗੋਇਲ ਸਾਹਿਬ ਨੂੰ ਮੱਥੀ ਸਾਹਿਬ ਨੂੰ ਇੰਨਾ ਨਹੀਂ ਪਤਾ ਕਿ ਇਹਦੇ ਬਾਜਵਾ ਸਾਹਿਬ ਮਹੀਨੇ ਬਾਅਦ ਗਏ ਆ। ਵੀ ਨੇ ਆਪੋਜੀਸ਼ਨ ਲੀਡਰ ਉਹ ਗਏ ਆ ਬੜੇ ਪੰਜਾਬ ਦੇ ਜਗ੍ਹਾ ਤੇ ਗਏ। ਉਹ ਵੱਡਾ ਆਪਣਾ ਡਿਪਾਰਟਮੈਂਟ ਹੈ ਔਰ ਤੁਹਾਨੂੰ ਇਹ ਨਹੀਂ ਪਤਾ। ਕਿ ਜਿਸ ਬੰਦੇ ਨੂੰ ਤੁਸੀਂ ਸਸਪੈਂਡ ਕਰ ਰਹੇ ਹੋ ਉਹ ਜਿਹੜਾ ਬੰਦਾ ਉਹ ਉੱਥੇ ਮੜਿਆ ਉਹ ਜਦੋਂ ਡਿੱਗਿਆ ਉਹ ਇਮੀਡੀਏਟਲੀ ਉਹਦੀ ਮੱਤ ਨੂੰ ਜਾਂ ਬਾਹ ਨੂੰ ਹੱਥ ਪਾਇਆ ਉਹ ਨਕੀ ਨਹੀਂ ਉਹਦਾ ਜਿਹੜੀ ਬਾਹ ਉਹਦੀ ਛੋਟ ਗਈ ਤੇ ਐਕਸ਼ਨ ਵੱਜ ਗਿਆ ਨਹੀਂ ਤੇ ਐਕਸ਼ਨ ਵੀ ਅੰਦਰ ਨਾਲ ਜਾਂਦਾ ਔਰ ਐਕਸ਼ਨ ਦੇ ਉਹਦੇ ਚੂੜੇ ਤੇ ਛੱਡ ਲੱਗੀ ਔਰ 15 ਦਿਨ ਉਹ ਮੈਡੀਕਲ ਛੁੱਟੀ ਤੇ ਰਿਹਾ ਤੇ ਤੁਸੀਂ ਯਾਰ ਉਹਨੂੰ ਸਸਪੈਂਡ ਕਰਕੇ ਤੇ ਆਪਣੀ ਕਮੀਜ਼ ਦੀ ਜਿਹੜੀ ਆ ਆਪਣੀ ਕਾਲਰ ਝਾੜਦੇ ਹੋ ਇਸ ਕਰਕੇ ਅਸੀਂ ਜਿਹੜੀ ਸਸਪੈਂਸ਼ਨ ਉਸ ਅਫਸਰ ਦੇ ਮੰਗਦੇ ਆ ਜੀ ਦੀ ਡਿਊਟੀ ਬਣਦੀ ਆ ਕਈ ਵਾਰ ਹੁੰਦਾ ਹੈ ਕਿ ਆਪਣਾ ਮਾਰੇ ਕੰਮ ਤੇ ਪ੍ਰਧਾਨ ਪਾਉਣ ਲਈ ਅਸੀਂ ਥੱਲੇ ਜਿਹੜਾ ਉਹ ਜੋਰ ਚੱਲ ਜਾਂਦਾ ਸੋ ਇਸ ਕਰਕੇ ਦਿੱਤਲ ਸੂਤੇ ਇਹਨਾਂ ਨੇ ਬਿਲਕੁਲ ਗਲਤ ਕੀਤਾ ਸੈਕੰਡ ਜਿਹੜੀ ਜਿਹੜਾ ਬਿੱਲ ਲੈ ਕੇ ਆਏ ਆ ਇੰਪਰੂਵਮੈਂਟ ਟਰਸਟਾਂ ਦੇ ਜਿਹੜੇ ਪੈਸੇ ਆ ਉਹ ਪੱਠੇ ਕਰਕੇ ਤੇ ਮਿਊਨਿਸਪਲ ਜਿਹੜਾ ਆਂਡਿਓ ਉਹਦੇ ਵਿੱਚ ਇਕੱਠਾ ਕਰਨਾ ਇਹਨਾਂ ਨੇ ਮੇਰੀ ਗੁਰਦਾਸਪੁਰ ਦੀ ਇੱਕ ਲਾਈਵ ਐਂਸੈਂਪਲ ਹੈ ਕਿ ਜਿਸ ਦਿਨ 17 ਚ ਮੈਂ ਐਮਐਲਏ ਬਣਿਆ 27 ਕਰੋੜ ਰੁਪਏ ਦਾ ਮੂਵਮੈਂਟ ਸਰਦਾਸਪੁਰ ਤੇ ਕਰਜ਼ਾ ਸੀ ਔਰ ਉਸ ਕਰਜ਼ੇ ਨੂੰ ਲਾਇਆ ਵੀ 15 ਕਰੋੜ ਰੁਪਏ ਦਾ ਬਸਟੈਂਡ ਵੀ ਬਣਾਇਆ ਮੈਂ ਔਰ ਉਸ ਤੋਂ ਜਿੰਨਾ ਮੈਨੂੰ ਲੋੜ ਸੀ ਉਹ ਜਗਾ ਸੀ ਵੇਚੀ ਤਾਂ ਜੋ ਪੀੜ ਸੀ ਸਾਨੂੰ ਹਰ ਐਮਐਲਏ ਨੂੰ ਆਪਣੇ ਇਲਾਕੇ ਦੀ ਹੁੰਦੀ ਆ ਕਿ ਇਹ ਜਗਾ ਜਿਹੜੀ ਅਸੀਂ ਉਨੀ ਵੇਚੀ ਹੈ ਜਿੰਨੀ ਕਿ ਲੋੜ ਆ ਕਿਉਂਕਿ ਉਦੋਂ ਕੋਈ ਗ੍ਰੀਂਦਾ ਹੀ ਨਹੀਂ ਸੀ ਉੱਥੇ ਇਹਨੂੰ ਇਹ ਅਸੀਂ ਬੱਸ ਸਟੈਂਡ ਬਣੇਗਾ ਤੇ ਉੱਥੇ ਰੇਟ ਵਧਣਗੇ ਅਜੂ ਬੱਸ ਸਟੈਂਡ ਬਣਿਆ ਹੁਣ ਆਪਸ਼ਨ ਇਹਨਾਂ ਦੀ ਗਵਰਨਮੈਂਟ ਚ ਹੋਈ ਆ ਔਰ 80 ਕਰੋੜ ਰੁਪਈਆ ਇਹਨਾਂ ਨੇ ਉੱਥੇ ਵਟਿਆ ਔਰ 40 ਤੋਂ 50 ਕਰੋੜ ਰੁਪਈਆ ਜੇ ਇਹਨਾਂ ਨੇ ਹੋਰ ਵਟਣਾ ਔਰ ਇਹਨਾਂ ਨੇ ਹੁਣ ਮੁਲਾਂਕਣ ਕੀਤਾ ਕਿ ਟਰਸਟਾਂ ਚ ਪੈਸੇ ਕਿੱਥੇ ਪਏ ਨੇ ਤੇ ਉਹ ਪੈਸੇ ਇਕੱਠੇ ਕਰਕੇ ਸੈਂਟਰਲਾਈਜ਼ ਕਰ ਲਈਏ ਪੰਜਾਬ ਦੇ ਵਿੱਚ ਤੇ ਉੱਥੋਂ ਅਸੀਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਕਢਾਈਏ ਤੇ ਭੁਗਈਏ ਨਾਲ ਕਰਜ਼ਾ ਵੀ ਲੈ ਸਕਦੇ ਆ ਸੋ ਇਸ ਕਰਕੇ ਗੁਰਦਾਸਪੁਰ ਇੱਕ ਐਗਜ਼ੈਂਪਲ ਆ ਮੈਂ ਤੁਹਾਨੂੰ ਦੱਸ ਰਿਹਾ ਉਹ ਇਸ ਗੱਲ ਦੀ ਹੋਰ ਨਿੰਦਾ ਕਰਦੇ ਆ ਕਿ ਜੇ ਇਹ ਮੇਰੀ ਗਲਤੀ ਹੈ ਤਾਂ ਮਤਲਬ ਕਿ ਅਸੀਂ ਆਪਣੇ ਟਰਸਟ ਨੂੰ ਪੈਰਾਸਰ ਲਿਆਂਦਾ ਉਹਨੂੰ ਅਸੀਂ ਸੈਲਫ ਸਸਟੇਨ ਬੋਡੀ ਬਣਾਇਆ ਉਹਦਾ 100 ਕਰੋੜ ਰੁਪਇਆ ਮੇਰਾ ਇਰਾਦਾ ਸੀ ਕਿ ਉਹਦੀ ਐਫ ਡੀ ਕਰਾਉਣ ਔਰ ਉਹਦੇ ਉਹਦੇ ਜਿਹੜਾ ਵਿਆਜ ਆਉਣਾ ਉਹ ਤੋਂ ਬਰਦਾਸ਼ਤ ਉਹਦਾ ਸਾਰੀ ਉਮਰ ਲਈ ਕੰਮ ਚੱਲ ਸਕਦਾ ਅਸੀਂ ਹਮੇਸ਼ਾ ਇਹ ਆਸਤ ਰਹਿਨੇ ਆ ਕਿ ਜਿਹੜਾ ਪੈਸਾ ਪਿਆ ਹੋਇਆ ਉਹਨੂੰ ਉਡਾ ਦਿਓ ਤੇ ਜਿਹੜੀ ਕੋਈ ਐਸੈਟ ਬਣਾਇਆ ਕਿਸੇ ਨੇ ਉਹ ਉਹਦੀ ਕੋਈ ਵੈਲਿਊ ਨਹੀਂ ਇੱਥੇ ਰਹੀ ਤੁਸੀਂ ਕਰਕੇ ਇਹ ਬੜੀ ਮਾੜੀ ਗੱਲ ਆ ਔਰ ਨਾਲ ਹੀ ਇਹਨਾਂ ਨੇ ਇੱਕ ਹੋਰ ਨਵਾਂ ਕੰਮ ਫੜ ਲਿਆ ਆਪ ਇਹਨਾਂ ਦੇ ਪੱਲੇ ਕਰਨੀ ਸਰਕਾਰ ਦੇ ਬਾਇਆ ਸਭ 1 ਰੁਪਇਆ ਇਹਨਾਂ ਨੇ ਕਿਸੇ ਪਿੰਡ ਨੂੰ ਗ੍ਰਾਂਟ ਨਹੀਂ ਦਿੱਤੀ ਔਰ ਫਸਟ ਦੇ ਪੈਸਿਆਂ ਨੂੰ 69 ਦੇ ਮਤੇ ਲਾ ਕੇ ਤੇ ਪਿੰਡਾਂ ਨੂੰ ਬਾਹਰਲੀ ਜੂਰਿਸਡਿਕਸ਼ਨ ਦੇ ਵਿੱਚ ਉਹਨੇ ਪਿਆ ਰਿਆ ਚਾਹੇ ਮੇਰੇ ਬਰਦਖਪੁਰ ਦੇ ਪੈਸਿਆਂ ਦੀ ਗੱਲ ਕਰ ਲਓ 69 ਦਾ ਮਤਾ ਪ੍ਰੂਵ ਕਰਕੇ ਜਿਹੜਾ ਵੀ ਕਰ ਨਹੀਂ ਸਕਦੇ ਉਹ ਕਰ ਨਹੀਂ ਸਕਦੇ ਕਾਨੂੰਨੀ ਤੌਰ ਤੇ ਪਰ ਉਹਨਾਂ ਨੇ ਕਰਕੇ ਹੋਰ ਪਿੰਡਾਂ ਨੂੰ ਪੈਸੇ ਦੇ ਰਿਹਾ ਪੰਜਾਬ ਦੇ ਪਿੰਡਾਂ ਨੂੰ ਮੇਰੇ ਪੈਸੇ ਦੇਣਗੇ ਸਵੈਸ ਕਰਕੇ ਇਹ ਚੀਜ਼ ਨੂੰ ਚੈਲੰਜ ਕਰਨਾ ਪਿਆ ਹੋਰ ਚੈਲੰਜ ਵੀ ਕਰਾਂਗੇ ਆਰਟੀਆ ਕੌਣ ਲਗਾਏ ਪਰ ਇਹਨਾਂ ਦੀ ਜਿਹੜੀ ਮਾੜੀ ਮਾਨਸਿਕਤਾ ਆ ਉਹ ਅਸੀਂ ਨਹੀਂ ਚੱਲਣ ਦੇਵਾਂਗੇ ਪਰ ਨਾਲ ਹੀ ਇੱਕ ਹੋਰ ਜਿਹੜਾ ਨਵਾਂ ਕੰਮ ਬੁਲੇ ਕਰ ਰਹੇ ਆ ਜਿਹੜਾ ਨਵੇਂ ਮੁਲਾਜ਼ਮ ਠੇਕੇ ਦੀ ਪ੍ਰਣਾਲੀ ਤੇ ਮਾਜਾ ਸਭੇ ਰੱਖਣ ਜਾ ਰਹੇ ਆ ਔਰ ਉਹ ਕੂੜਾ ਘਰਾਂ ਤੋਂ ਕਲੈਕਟ ਵੀ ਕਰਨਗੇ ਸੈਗਰੀਗੇਟ ਵੀ ਕਰਨਗੇ ਤੇ ਮਿਊਨਿਸਪਲ ਕਮੇਟੀਆਂ ਤੇ ਬੋਝ ਪਾਉਣਗੇ ਜਿਹੜੇ ਮੁਲਾਜ਼ਮ ਨੇ ਕੱਚੇ ਜਿਹੜੇ ਆਪੂਦਾ ਚੱਕਦੇ ਨੇ ਕਮੇਟੀਆਂ ਦੇ ਉਹ ਧਰਨਿਆਂ ਤੇ ਬੈਠੇ ਆ ਅੱਜ ਵੀ ਬੈਠੇ ਨੇ ਉਹਨਾਂ ਨੇ ਮੇਰੇ ਖਰ ਕੱਲ ਵੀ ਸ਼ਰਨ ਧਰਨੇ ਤੇ ਬੈਠੇ ਨੇ ਰਹਿਣਾ ਆ ਤੇ ਇਸ ਕਰਕੇ ਇਹ ਉਹ ਚੀਜ਼ ਦਿੱਲੀ ਵਾਲਿਆਂ ਨਾਲ ਲੜ ਕੇ ਕਰ ਰਿਹਾ ਕਿ ਪੈਸਾ ਖਾਦਾ ਕਿੱਥੋਂ ਜਾ ਸਕਦਾ ਪੰਜਾਬ ਨਾਲ ਕੋਈ ਪੀੜ ਨਹੀਂ ਕੋਈ ਸਰੋਕਾਰ ਨਹੀਂ ਇਹਨਾਂ ਨੂੰ ਉਹ ਮੈਂ ਅੰਦਰ ਵੀ ਬੋਲਿਆ ਹੁਣ ਵੀ ਠੋਕ ਕੇ ਬੋਲਿਆ ਜੇ ਇਹਨਾਂ ਚ ਯੋਗਤੀ ਸੀ ਮੇਰੀ ਗੱਲ ਦਾ ਜਵਾਬ ਦਿੰਦੇ ਪਰ ਮੈਂ ਅੱਜ ਵੀ ਇੱਥੇ ਕਹਿ ਰਿਹਾ ਮੇਰੀ ਗੱਲ ਦਾ ਜਵਾਬ ਦਿਓ ਜੇ ਮੈਂ ਇੱਕ ਪੱਸਰ ਵੀ ਗਲਤ ਹੋਆ ਅਧੀਨ ਲੋਜੀਕਲ ਗੱਲ ਮੈਂ ਕੀਤੀ ਨਹੀਂ ਲੋਜੀਕ ਤੇ ਠੋਕੇ ਸਟੈਂਡ ਲਈਦਾ ਪੰਜਾਬ ਦੇ ਨਾਲ ਖੜੇ ਆ ਤੇ ਪੰਜਾਬ ਦੀ ਜਿਹੜੀ ਆ ਤਬਾਹੀ ਜਾਂ ਡੁੱਟਣ ਇਹਨਾਂ ਤੋਂ ਅਸੀਂ ਜਾਣੀ ਤੁਸੀਂ ਇੱਕ ਨਵੀਂ ਗੱਲ ਅੰਦਰ ਦੇਖੀ ਹੋਣੀ ਜਿਹੜੇ ਮੁਨੀਆ ਸਾਹਿਬ ਨੇ ਬੋਲਦੇ ਉਹਨਾਂ ਨੇ ਕਾਂਗਰਸ ਦੇ ਮੈਂਬਰ ਨੂੰ ਗੱਲ ਕਹੀ ਕਿ ਗੱਲ ਐਸਨ ਸਰਦਾਰ ਸਾਹਿਬ ਤੁਸੀਂ ਇਹੋ ਜੀ ਗੱਲ ਕਹਤੀ ਹੈ ਜਿਹੜੀ ਚੀਫ ਮਿਨਿਸਟਰ ਦੀ ਹਿੱਟਲੈਸ ਤੇ ਤੁਹਾਡਾ ਨਾਮ ਪੈਣ ਦਾ ਮਤਲਬ ਹੈ ਜੇ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਪੰਜਾਬ ਦੀ ਵਿਹਤਰੀ ਦੀ ਜਾਂ ਆਪਣੇ ਹਲਕੇ ਦੀ ਵਿਹਤਰੀ ਦੀ ਜਾਂ ਆਪਣੇ ਏਰੀਏ ਦੀ ਵਿਹਤਰੀ ਦੀ ਕਰਨੀ ਹੈ ਉਹਦੇ ਵਾਸਤੇ ਪਰਮੇਸ਼ਰ ਭਗਵੰਤ ਮਾਨ ਕੋਲ ਲੈਣੀ ਪੈਗੀ ਇਹ ਆਨ ਰਿਪੋਰਟ ਅੱਜ ਮੁੰਡੀਆਂ ਨੇ ਬੋਲਦੇ ਕਰ ਇਹ ਬੇਸਿਕਲੀ ਬਸ ਹਮਨਾ ਗੈਸ ਆਲ ਪ੍ਰਿੰਸੀਪਲਸ ਆਫ ਡੈਮੋਕ੍ਰੇਸੀ ਤੁਸੀਂ ਇਹ ਗੱਲ ਕਹੋ ਕਿ ਸਰਦਾਰ ਜੀ ਜਿਹੜੀ ਤੁਸੀਂ ਗੱਲ ਕਹਿਤੀ ਹੈ ਤੁਸੀਂ ਸੀਐਮ ਦੀ ਹਿੱਟ ਲਿਸਟ ਦੇ ਵਿੱਚ ਆ ਹਾਂ ਉਹਦਾ ਮਤਲਬ ਤੁਹਾਡੀ ਹਿੱਟ ਲਿਸਟ ਇਥੋਂ ਬਣਦੀ ਹੈ ਪਰੀ ਸਮੇਂ ਦੇ ਵਿੱਚ ਕਾਂਗਰਸ ਨੂੰ ਕੋਈ ਬ੍ਰੋਬੀਟ ਕਰਨ ਦੀ ਤਾਕਤ ਰੱਖਦੀ ਚੁੱਪ ਦੇ ਨਾਲੇ ਕੰਮ ਚੱਲਦਾ ਤੁਹਾਡਾ ਚਿਹਰਾ ਮੋਰਾ ਸਾਫ ਬਿਲਕੁਲ ਲੋਕਾਂ ਸਾਹਮਣੇ ਆ ਚੁੱਕਿਆ ਹੈ ਟੋਟਲ ਬੈਂਕਰਪਟ ਗਵਰਨਮੈਂਟ ਬੈਂਕਰਪਸੀ ਆਫ ਆਈਡੀਆਜ਼ ਇਥੋਂ ਦੀ ਅਫਸਰਸ਼ਾਹੀ ਨੇ ਕੰਪਲੀਟ ਪੰਜਾਬ ਫੇਲ ਕਰਕੇ ਰੱਖ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਅਸੀਂ ਇਹਦੇ 'ਚ ਕਰੀਏ ਕਾਕੇ ਸਰ ਬਾਜਰ ਵੀ ਹੈਵ ਟੂ ਸਪੀਅਰ ਵੀ ਹੈ ਪੇ ਜਸਰ ਦਾ ਆਇਆ ਹਾਂ ਯਾਰ ਮੰਨ ਕਰਦੇ ਨਹੀਂ ਸੀ ਉਹਦੇ ਪਿੱਛਾ ਨਹੀਂ ਤੁਸੀਂ 50000 ਦੀ ਜਗ੍ਹਾ ਤੇ 20000 ਕੀਤਾ ਉਹ ਵੀ ਕੀਤਾ ਜਿੱਤੇ 100% ਹੋਏਗਾ اچھا ਗਲਤ ਆ ਰਹੀ ਹੈ ਤੇ ਇਹਨਾਂ ਨੇ ਬਤਾ ਨਹੀਂ ਕਰਦੇ ਪਿਛਲੀ ਵਾਰ ਵੀ ਕਿਹਾ ਸੀ ਅਸੀਂ 100% ਦਾਂਗੇ ਬਟ ਉਮੀਦ ਦੇ ਨਾਲ ਥੇਰਾ 5 ਏਕੜ ਤੱਕ ਅਸੀਂ ਮੰਗ ਕੀਤੀ ਹੈ ਕਿ ਜੇ ਸੇਕ ਸਾਤ ਕੋਟਲ ਫਸਲ ਜੇ ਕਿਸੇ ਨੇ 10 ਕਿੱਲੇ ਬੀਜੇ 20 ਬੀਲੇ 2 ਬੀਜੇ ਤਿੰਨ 100% ਕੰਪਨਸੇਸ਼ਨ 50000 ਰੁਪਏ ਇਹ ਪ੍ਰੋਮਿਸਟ ਓਨਲੀ 20 ਇਹ ਵੀ ਸਾਨੂੰ ਖਸ਼ਿਆ ਪਤਾ ਵੀ ਦੇ ਸਕਣਗੇ ਨਹੀਂ ਦੇ ਸਕਦਾ ਕੋਈ ਜਾਨਵਰਾਂ ਦੀ ਕੰਪਨਸੇਸ਼ਨ ਕੋਈ ਚਲੋ ਡੈਥ ਜਿੱਤਾ ਦੀ ਉਫੀਰ ਨੂੰ 4-4 ਲੱਖ ਰੁਪਏ ਦਿੱਤਾ ਵਿੱਚ ਇਹ ਸਭ ਨਾਲ ਬਹੁਤ ਕਰਦੇ ਪਾਟੋ ਰਹੇ ਨੇ ਤੋ ਐਸ ਜਿਹੜੀ ਸਾਡੀ ਹੋਰ ਇਨਫਰਾਸਟ੍ਰਕਚਰ ਦੀ ਕਰਾ ਨਹੀਂ ਹੋਰ ਬਾਕੀ ਨੁਕਸਾਨ ਹੋਣੇ ਬਾਰੇ ਮੈਂ ਚੋਪੀ ਨੇ ਪਾਛੇ ਜੇ ਅੱਜ ਮਾਜਬੀ ਕੋਈ ਤਰੱਕੀ ਬੜੀ ਵੱਧ ਗਈ ਸੀ ਚੀਮਾ ਜੀ ਦੇ ਨਾਲ ਕਾਰਨ ਸੀ 10 ਸੈਕਿੰਡ ਜੀ ਤੱਕ ਬਾਰ ਬਾਰ ਸਿੱਟਾ ਪਾ ਰਹੀ ਸੀ ਕੋਈ ਨਾ ਮੌਜਾ ਸਿੱਟਾ ਕਿਦਾ ਆਪਣਾ ਦੋਮਨ ਬਾਟ ਟਾਰਗੇਟ ਚੈਕਰ ਨੇ ਗੱਲ ਕਹੀ ਸੀ ਬਾਲਰ ਫਾਈਨਸਟਾਫ ਇੰਗਲੈਂਡ ਕਿ ਜਦੋਂ ਕੋਈ ਵਿਰੋਧੀ ਤੁਹਾਡੇ ਤੇ ਪਰਸਨਲ ਟੈਕ ਕਰਦਾ ਸਮਝੋ ਨਾ ਕੋੁੱਤੇ ਨੂੰ ਚਾਹੇ ਮੋਗੇ ਕਨੇ ਨਾ ਕੋ ਕਹਿ ਨੂ ਕੋ ਹੈ ਨਹੀਂ ਸੀ ਜੋ ਕੋਈ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਦੇਦਾ ਬਾਰੇ ਸਭ ਕਹਿੰਦੇ ਸੀ ਦੋ ਵੀ ਹੈ ਇਸੇ ਤੇ ਨਾ ਕਰਦੇ ਇਹ ਵੀ ਕਾਂਗਰਸ ਨੂੰ ਰਿਵੋਕ ਕਰ ਦਿੱਤੇ ਇਹਦੇ ਵੀ ਕਿਸਾਨਾਂ ਦੇ ਨੂੰ ਲੱਗਦੇ ਇਹ ਬੜੀ ਇਕਨੋਮੀ ਜਿਹੜਾ ਹੈਗਾ ਉਹਦਾ ਕੋਈ ਪਤਾ ਕਰੋ ਐਕਸੈਪਟ ਫੋਰ ਦੀ ਲਾਸਟ ਬਿਲ ਜਿਹਦੇ ਵਿੱਚ ਠੱਗੀ ਠੋਰੀ ਮਾਰਨਾ ਚਾਹੁੰਦੇ ਇਮਪਰੂਵਮੈਂਟ ਪ੍ਰੋਸਟਾ ਸਾਰੇ ਨੂੰ ਬਾਕੀ ਕਾਂਗਰਸ ਕੋਲ ਆਪੋਸ ਨਹੀਂ ਕੀ ਇਹੀ ਤਾਂ ਤੁਹਾਨੂੰ ਦੱਸਣੇ ਇਸ ਫੋਰਮ ਨੂੰ ਇੱਕ ਝੂਠ ਬੋਲਣ ਦਾ ਫੋਰਮ ਇਹਨਾਂ ਨੇ ਬਣਾਇਆ ਐਕਸੈਪਟ ਫੋਰ ਵਨ ਬਿਲ which we will oppose ਉਹ ਹੈ ਕਿ ਇਮਪਰੂਵਮੈਂਟ ਪ੍ਰੋਸਟਾ ਦਾ ਪੈਸਾ ਸਾਰਾ ਜਿਹੜੀ ਜਿਹੜੀ ਮੇਨ ਬੋਡੀ ਹੈ ਕੰਪਨੀ ਦਾ ਉਹਨਾ ਕਾਜੀ ਉਹਦੀ ਫਿਰੇ ਦੋ ਵਰਤੋਂ ਕਰ ਸਕ ਕੋਈ ਦਿੱਲੀ ਚ ਜਾ ਜਾਏਗਾ ਕੋਈ ਨਾ ਦੀ ਜੇਬਾਂ ਚਲਾ ਦੇ ਕੁਛ ਤੇ ਕਰਨਾ ਆ ਇਹਨਾਂ ਦਾ